ਸਮਾਣਾ ਸਿਟੀ ਪੁਲਿਸ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਕੁਝ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੈ। ਸਮਾਣਾ ਅਦਾਲਤ 'ਚ ਪੂਰਨ ਸਿੰਘ ਸਹਾਇਕ ਥਾਣੇਦਾਰ ਸਿਟੀ ਸਮਾਣਾ ਪੇਸ਼ ਕਰਨ ਆਏ ਹੈ। ਇਹ ਜਿਹੜੇ ਕਥਿਤ ਆਰੋਪੀ ਹੈ, ਖੁਦ ਵੀ ਕਹਿ ਰਹੇ ਹੈ ਵੀ ਅਸੀਂ ਨਸ਼ੇ ਕਰਕੇ ਲੁੱਟਾਂ ਖੋਹਾਂ, ਮੋਬਾਈਲ ਔਰ ਓਨ ਸਮਾਨ, ਜਿਹੜਾ ਕੋਈ ਰਾਹਗੀਰ ਲੰਘਦਾ ਸੀ, ਕੋਈ ਮੋਟਰਸਾਈਕਲ ਤੇ ਹੈ, ਕੋਈ ਪੈਦਲ ਹੈ, ਉਹਨਾਂ ਤੋਂ ਇਸ ਤਰ੍ਹਾਂ ਦੀ ਵਾਰਦਾਤਾਂ ਕੀਤੇ। ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਔਰ ਸਮਾਣਾ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ। ਹਾਂਜੀ, ਕਿਸ ਤਰ੍ਹਾਂ ਕਾਬੂ ਆਇਆ, ਕੀ ਇਨਫੋਰਮੇਸ਼ਨ?
ਇਹ ਅਸੀਂ ਪਰਸੋਂ ਮੁਖਬਰੀ ਦੇ ਆਧਾਰ ਤੇ ਪਰਚਾ ਦਿੱਤਾ ਸੀ ਵੀ ਇਹ ਦੋਸ਼ੀ ਕੁਲਦੀਪ ਸਿੰਘ ਕੀਪਾ ਕੋਟਲਾ ਰਸੂ ਦਾ ਤੇ ਇੱਕ ਧਰਮਵੀਰ ਉਰਫ ਗੱਗੂ ਪੁੱਤਰ ਚਮਕੌਰ ਸਿੰਘ ਵਾਸੀ ਸਰਾਂਪਤੀ ਸਮਾਣਾ, ਇੱਕ ਰਛਪਾਲ ਸੋਨੂ ਪੁੱਤਰ ਮਹਿੰਦਰ ਵਾਸੀ ਅਜੀਤ ਨਗਰ ਕਮਾਸਪੁਰ ਸਮਾਣਾ, ਇੱਕ ਜਗਦੀਸ਼ ਸ਼ਰਮਾ ਉਰਫ ਦੀਪਾ ਵੀ ਇਹਨਾਂ ਦੇ ਨਾਲ ਹੈ, ਜਿਹੜੇ ਇਹਦੀ ਦੁਕਾਨ ਵੀ ਮੋਬਾਈਲਾਂ ਦੀ ਹੈ, ਕੱਪੜੇ ਸਮਾਨ ਸਮੂਨ ਵਗੈਰਾ ਲੈਂਦਾ ਇਹਨਾਂ ਤੋਂ। ਪਰਚਾ ਦੇ ਕੇ ਕੱਲ ਅਸੀਂ ਫਿਰ ਇਹਨਾਂ ਨੂੰ ਇੱਥੇ ਆ ਜਿਹੜੀ ਨਵਾਂ ਰੋਡ ਤੋਂ ਸੂਏ ਦੀ ਪਟੜੀ ਜਾਂਦੀ ਹੈ ਗੜੀ ਸਾਹਿਬ ਪੁਲ ਨੂੰ ਅੱਗੇ ਸ਼ਕਤੀਵਾੜ ਦੇ ਨਾਲ ਇਹ ਝਾੜੀਆਂ 'ਚ ਉੱਥੇ ਤਿੰਨਾਂ ਨੂੰ ਚਾਰਾਂ ਨੂੰ ਅਸੀਂ ਸਮੇਤ ਹਥਿਆਰਾਂ ਦੇ ਮਾਰੂ ਗ੍ਰਿਫਤਾਰ ਕੀਤਾ।
ਕਿਸ ਤਰ੍ਹਾਂ ਦੇ ਹਥਿਆਰ ਮਿਲੇ ਇਹਨਾਂ ਤੋਂ?
ਇੱਕ ਤੋਂ ਇਹਨਾਂ ਤੋਂ ਏਅਰ ਪਿਸਟਲ ਮਿਲਿਆ, ਇੱਕ ਤੋਂ ਖਪਰਾ, ਇੱਕ ਤੋਂ ਆਪਣੀ ਖੰਡਾ ਤੇ ਇੱਕ ਤੋਂ ਹੋਰ ਹੈ ਖਪਰਾ।
ਕੋਈ ਮੋਟਰਸਾਈਕਲ ਮਿਲੇ?
ਨਹੀਂ, ਮੋਟਰਸਾਈਕਲ ਨਹੀਂ ਮਿਲਿਆ ਜੇ। ਤੇ ਇਹ ਉੱਥੇ ਲੁੱਕ ਕੇ ਜਿਵੇਂ ਕੋਈ ਰਾਹਗੀਰ ਆਉਂਦੇ ਸੀ, ਆਉਂਦੇ ਜਾਂਦੇ ਜਾਂ ਕੋਈ ਕਿਸੇ ਨੂੰ ਪਤਾ ਨਹੀਂ ਸੀ, ਰਸਤੇ 'ਚ ਪੈ ਜਾਂਦੇ ਸੀ ਤੇ ਉਹਨਾਂ ਨੂੰ ਸੱਟਾਂ ਵਗੈਰਾ ਮਾਰ ਕੇ ਮੋਬਾਈਲ ਵਗੈਰਾ ਖੋਹ ਲੈਂਦੇ ਸੀ, ਪੈਸੇ ਵਗੈਰਾ ਕੱਢ ਲੈਂਦੇ ਸੀ। ਤੇ ਹੁਣ ਅੱਗੇ ਅਸੀਂ ਇਹਨਾਂ ਦਾ ਅੱਜ ਹੁਣ ਕੋਰਟ 'ਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ।
ਕਿੰਨਾ ਕੁ ਮੰਨੇ ਹੁਣ ਤੱਕ ਤੁਹਾਡੇ ਕੋਲ, ਕੀ ਕੁਝ ਕੀਤਾ ਇਹਨਾਂ ਨੇ?
ਅਜੇ ਤੱਕ ਤਾਂ ਅਸੀਂ ਹੁਣ ਰਿਮਾਂਡ ਲੈ ਕੇ ਬੈਕਗ੍ਰਾਉਂਡ ਇਹ ਕ੍ਰਿਮੀਨਲ ਹੀ ਹੈ।
ਬੈਕਗ੍ਰਾਉਂਡ ਕੀ ਹੈ ਪਿਛਲੀ?
ਇਹਦੇ ਤੇ ਸਰਾਂਪਤੀ ਵਾਲੇ ਤੇ ਇੱਕ ਪਰਚਾ ਦਰਜ ਹੈ, ਕੀਪੇ ਦੇ ਵੀ ਹੈਗੇ ਪਰਚੇ।
ਲੁੱਟ ਖੋਹ?
ਹਾਂ, ਨਸ਼ਾ ਵਗੈਰਾ ਕਰਨ ਦੇ ਆਦੀ ਨੇ, ਖੋਹਾਂ ਖਾਵਾਂ ਕਰਕੇ ਫਿਰ ਇਹ ਆਪਣੀ ਉਹ ਕਰਦੇ ਨੇ।
ਲੁੱਟਾਂ ਖੋਹਾਂ ਕਰਦੇ ਹੈ। ਹਾਂ, ਕਿਉਂ ਕਰਦੇ ਹੋ ਤੁਸੀਂ? ਕੀ ਨਾਮ?
ਨਸ਼ਾ ਕਰਦੇ ਆ ਜੀ, ਰਿਸ਼ਪਾਲ ਸਿੰਘ, ਚਿੱਟੇ ਦਾ ਨਸ਼ਾ ਕਰਦੇ ਆ ਜੀ।
ਤਿੰਨੋਂ ਚਾਰੋਂ?
ਹਾਂਜੀ।
ਹੁਣ ਤੱਕ?
ਲੁੱਟਾਂ ਪੰਜ ਛੇ ਕੀਤੀਆਂ ਨੇ ਜੀ।
ਕਿੱਥੇ ਕਿੱਥੇ ਕੀਤੀਆਂ?
ਨਹਿਰ ਤੇ ਹੀ ਕੀਤੀਆਂ ਜਿੰਨੀਆਂ ਕੀਤੀਆਂ ਜੀ।
ਕੀ ਕੀ ਹੋਇਆ?
ਮੋਬਾਈਲ ਖੋਏ ਨੇ ਜੀ, ਮੋਬਾਈਲ ਖੋਲੇ ਨੇ ਜੀ 7-8।
ਤੇਰਾ ਕੀ ਨਾਮ?
ਕੁਲਦੀਪ ਸਿੰਘ ਜੀ। ਬਸ ਜੀ ਹਾਂਜੀ, ਇੱਕ ਦੋ ਇੱਕ ਖੋਇਆ ਬਸ ਇਹਨਾਂ ਨਾਲ ਹੀ। ਬਸ ਮੈਂ ਤੇ ਨਸ਼ੇ ਦਾ ਆਦੀ ਨਹੀਂ ਜੀ, ਬਸ ਇਹਨਾਂ ਨਾਲ ਰਲ ਗਿਆ ਗਲਤ ਨਾਲ। ਪਹਿਲਾਂ ਪਰਚੇ ਸੀਗੇ ਆਪਣੇ ਤੇ ਜੀ।
ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.